ਸੋਨੋ ਸੋਨੋ ਮਸੂਨੋ ਮੇਰੀ ਬਾਤ ਬਾ ਮੇਰੀ ਬਾਤ ਬਾ ਲੱਗੇ ਮੈਨੂੰ ਇਹ ਇਥੇ ਖਲਾਲੋ ਭਾਜੀ ਇਹ ਵਿਚੇ ਤੀਲੀ ਦਰਮਿਆਨੀ ਰਾਤ ਨੂੰ ਇੱਕ ਰਾਤ ਨੂੰ ਇਥੇ ਏਐਸ ਰਿਜ਼ੋਰਟ ਦੇ ਝਗੜਾ ਆਇਆ ਸੀ ਇਥੇ ਇੱਕ ਸਾਹਬ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਕਾਫੀ ਗੰਭੀਰ ਸੱਟਾਂ ਲਾਈਆਂ ਚਖਨੀ ਕਰਤਾ ਸੀ ਜੋ ਡਾਇਰੀ ਲਾਜ 40 ਹਸਪੀਟਲ ਆ ਇਸ ਵਾਂਚ ਕੱਲ ਸਾਡੇ ਨੂੰ ਜੀ ਆਫ ਆਰ ਜਿਹਾ ਜੀਤੀ ਗਈ ਸੀ ਉਹਦੇ ਵਿੱਚ ਜਿਹੜੇ ਪੰਜ ਦੋਸੀ ਲੜਿੰਦੇ ਸੀ ਇਹਦੇ ਵਿੱਚੋਂ ਚਾਰ ਦੋਸੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਕੱਲ ਨੂੰ ਉਹਨਾਂ ਕੋਰਟ ਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ ਇਹਨਾਂ ਦਾ ਕੋਈ ਆਪਸ ਵਿੱਚ ਪੈਸਿਆਂ ਦਾ ਲੈਂਦੇ ਸੀ ਉਸ ਤੋਂ ਲੈ ਕੇ ਆਪਸ ਵਿੱਚ ਬਹਿਸ ਹੋਈ ਤੇ ਉਸੇ ਜਿਹੜਾ ਝੜਾ ਹੋ ਗਿਆ ਹਾਂਜੀ ਅਰੇ ਦੇਖਦੇ ਇਨਵੈਸਟੀਗੇਸ਼ਨ ਦੇ ਦੇਖਦੇ ਆ ਵੀ ਉਹਦਾ ਕੀ ਰੋਲ ਹੋਣਾ ਸਰ ਵੀ ਪੈਸੇ ਵੀ ਕਹਿੰਦੇ ਇਹ ਵੀਡੀਓ ਚ ਕਰਦੇ ਤੂੰ ਆ ਰਿਹਾ ਹਾਂ ਜੀ ਉਹ ਜਿਹੜੇ ਨਾਲ ਉਹ ਜਿਹਨਾਂ ਸੱਟਾਂ ਲੱਗੀਆਂ ਨਾਲੋਂ ਲਾਇਸੈਂਸੀ ਵੈਪਨ ਸੀ ਉਹਨਾਂ ਨੇ ਆਪਣੀ ਜਿਹੜਾ ਡਿਫੈਂਸ ਹੱਥੇ ਸ਼ਹਿਰ ਉਹਨੂੰ ਕੱਢਿਆ ਯੂਜ਼ ਕੀਤਾ ਸੀ ਸਰ ਇਹ 307 ਨੇ ਜਿਹੜੀ ਆ 148 149 ਰਜਿਸਟਰ ਜ ਕੀਤਾ ਗਿਆ ਪਰਚਾ ਨੇ 25 25 26 ਸਾਲ ਹੋ ਗਏ ਸਰ ਅਮਰਸਦ ਦੇ ਰਹਿਣੇ ਬਾਰੇ ਸੀ ਹਾਂ ਜੀ ਹਾਂ ਜੀ ਅਮਰਸਦ ਦੇ ਸ਼ਹਾੜੇ ਦੇ ਰਹਿਣੇ ਨੇ